ਇੱਕ ਮਿੰਟ ਭੈਣੇ, ਖੜੀ ਹੋਈ।
ਕਿਉਂ, ਕੀ ਗੱਲ ਹੋ ਗਈ?
ਹੋ ਤਾਂ ਸਹੀ। ਅੱਜ ਜੀਜੂ ਨਾਲ ਰੋਟੀ ਮੈਂ ਖਾਵਾਂਗੀ। ਤੁਸੀਂ ਤਾਂ ਹਰ ਵਾਰੀ ਖਾਂਦੇ ਹੋ ਜੀਜੂ ਨਾਲ ਰੋਟੀ। ਕਿਉਂ ਜੀਜੂ?
ਚੱਲ ਖਾ ਲੈਣ ਦੇ, ਕੋਈ ਨਹੀਂ। ਉਹ ਫਿਰ ਵੀ ਇਕਲੌਤੀ ਸਾਲੀ ਆ ਮੇਰੀ। ਸਾਲੀ ਕਹਿੰਦੇ ਤਾਂ ਹੁੰਦੇ ਨੇ ਅੱਧੇ ਘਰ ਵਾਲੀ। ਫਿਰ ਕੀ ਹੋ ਗਿਆ ਜੇ ਰੋਟੀ ਖਾ ਲੂ? ਬਹਿ ਬਹਿ ਜਾ।
ਹੋਰ ਜੀਜੂ, ਮੈਂ ਨਹੀਂ ਖਾਊਂਗੀ ਤਾਂ ਹੋਰ ਕੌਣ ਖਾਊਗੀ? ਕਿਉਂ ਭੈਣੇ?
ਕੋਈ ਗੱਲ ਨਹੀਂ, ਤੁਸੀਂ ਖਾਓ ਰੋਟੀ, ਮੈਂ ਪਾਣੀ ਲੈ ਕੇ ਆਈ ਹਾਂ।
ਉਹ ਬਹਿ ਜਾ, ਤੂੰ ਵੀ ਖਾਈ ਲੈ।
ਕੋਈ ਨਾ, ਪਾਣੀ ਲੈ ਆਵਾਂ, ਮੈਂ ਵੀ ਖਾ ਲੂੰਗੀ।
ਲੈ ਆ ਚੱਲ।
ਨਾਲੇ ਜੀਜੂ, ਅੱਧੀ ਕਿਉਂ, ਪੂਰੀ ਘਰ ਵਾਲੀ ਬਣਾ ਲਓ।
ਦੇਖ ਲੈ, ਇਹ ਕੀ?
ਮਜ਼ਾਕ ਕਰਦੀ ਐ ਮੈਂ।
ਇਹਦੀ ਨਾ ਬਸ ਮਜ਼ਾਕ ਕਰਨ ਦੀ ਆਦਤ ਨਾ ਗਈ।
ਸਹੀ ਗੱਲ ਹੈ, ਬਹੁਤ ਮਜ਼ਾਕ ਹੀ ਹੋ ਗਈ ਅੱਜ ਕੱਲ੍ਹ ਇਹ। ਚਲੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਓਏ, ਤੂੰ ਐਵੇਂ ਦੇ ਮਜ਼ਾਕ ਨਾ ਕਰਿਆ ਕਰ, ਉਹ ਤੇਰੀ ਭੈਣ ਗੁੱਸਾ ਕਰ ਜੂ। ਹੁਣ ਦੇਖਿਆ ਤਾਂ ਉਹ ਮੂੰਹ ਜਿਹਾ ਬਣਾ ਕੇ ਗਈ ਹੈ।
ਫਿਰ ਕੀ ਹੋਇਆ ਜੀਜੂ? ਦੀਦੀ ਤਾਂ ਮਾੜੀ ਮਾੜੀ ਗੱਲ ਤੇ ਨਾ ਮੂੰਹ ਬਣਾ ਲੈਂਦੇ ਨੇ। ਤੁਹਾਨੂੰ ਪਤਾ ਤਾਂ ਹੈ ਮੇਰੀ ਆਦਤ ਦਾ, ਮਜ਼ਾਕ ਕਰਦੀ ਰਹਿੰਦੀ ਆ ਮੈਂ।
ਦੇਖੀ, ਉਹ ਪਾਣੀ ਲੈ ਕੇ ਆਉਂਦੀ, ਮੈਂ ਲਿਆਉਣਾ ਜਾ ਕੇ ਹੁਣ।
ਠੀਕ ਹੈ, ਛੇਤੀ ਆਇਓ ਜੀਜੂ।
ਆ ਗਿਆ,
ਰੋਟੀ ਠੰਡੀ ਹੋ ਜੂ। ਵੈਸੇ ਜੀਜੂ, ਅੱਜ ਨਹੀਂ ਤਾਂ ਕੱਲ ਪੂਰੀ ਘਰ ਵਾਲੀ ਤਾਂ ਮੈਂ ਬਣ ਕੇ ਰਹੂੰਗੀ, ਫੇਰ ਮੰਨੋਗੇ ਤੁਸੀਂ ਮੈਨੂੰ।
ਜੀਤੀ, ਤੂੰ ਆ ਖੜੀ ਆ, ਮੈਂ ਉੱਤੇ ਰੋਟੀ ਖਾਈ ਜਾਂਦਾ। ਪਾਣੀ ਤਾਂ ਲੈ ਆਉਂਦੀ।
ਕਿਉਂ ਲੈ ਕੇ ਆਵਾਂ ਪਾਣੀ? ਆ ਖਾ ਲਓ ਆਪਦੀ ਲਾਡਲੀ ਸਾਹਿਬਾ ਨਾਲ ਰੋਟੀ।
ਉਹ ਲੈ, ਅੱਛਾ, ਜਨਾਬ ਗੁੱਸੇ ਹੋਏ ਬੈਠੇ ਨੇ। ਚੱਲ ਤੂੰ ਗੁੱਸਾ ਹੀ ਕਰ ਲੈ। ਤੈਨੂੰ ਪਤਾ ਤੇਰੀ ਭੈਣ ਨਾ ਕਬਜ਼ਾ ਕਰਨ ਨੂੰ ਫਿਰਦੀ ਹੈ ਮੇਰੇ ਤੇ।
ਆਹੋ, ਬਚਪਨ ਤੋਂ ਲੈ ਕੇ ਹੁਣ ਤੱਕ ਕਬਜ਼ੇ ਕਰਦੀ ਆਈ ਹੈ। ਆ ਇੱਕ ਨਾ ਇੱਕ ਦਿਨ ਕਬਜ਼ਾ ਜਿੱਤ ਵੀ ਲਊਗੀ।
ਓਹੋ, ਐ ਕਬਜ਼ਾ ਜਿੱਤਣ ਨੂੰ ਮੈਂ ਦੱਸ ਗਈ ਉਹ ਟਿੱਲੇ ਵਾਲਾ ਵਾਹਣ ਜਿੱਤ ਲੂਗੀ ਕਬਜ਼ਾ। ਨਾਲੇ ਉਹੀ ਨਾ ਜਵਾਕਾਂ ਵਾਲੀਆਂ ਗੱਲਾਂ ਕਰਿਆ ਕਰ, ਮਜ਼ਾਕ ਕਰਦੀ ਆ ਉਹ।
ਮੇਰੇ ਦਿਲ ਨੂੰ ਪੁੱਛ ਕੇ ਦੇਖੋ, ਮੇਰੇ ਦਿਲ ਤੇ ਕੀ ਬੀਤਦੀ ਹੈ।
ਯਾਰ, ਕੀ ਬੀਤਦੀ ਆ? ਕਿਉਂ ਹੀ ਨੈਗੇਟਿਵ ਹੋਈ ਆ ਤੂੰ?
ਮੈਨੂੰ ਪਤਾ ਹੈ, ਮੈਂ ਕਿਹੜਾ ਸੋਹਣੀ ਆ? ਮੇਰੇ ਨਾਲੋਂ ਜ਼ਿਆਦਾ ਸੋਹਣੀ ਤਾਂ ਉਹ ਹੈ ਨਾ।
ਓਹੋ ਜੀਤੀ, ਆਹ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਤੂੰ? ਮੈਂ ਕਦੇ ਇਹ ਗੱਲ ਕਹੀ ਆ ਤੈਨੂੰ? ਨਾਲੇ ਮੇਰੀ ਗੱਲ ਸੁਣ, ਇੰਨਾ ਤਾਂ ਤੈਨੂੰ ਪਤਾ ਹੀ ਆ ਨਾ, ਮੇਰੀ ਨਜ਼ਰ 'ਚ ਸੂਰਤ ਤੋਂ ਸੋਹਣਾ ਬੰਦਾ ਕੋਈ ਨਹੀਂ ਹੁੰਦਾ।